ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਦੋਸਤੋ? ਦੋਸਤੋ, ਪਹਿਲਾਂ ਕੁਝ ਆਪਾਂ ਸੀਨ ਦੇਖ ਕੇ ਹਟੇ ਆਂ ਨਾ ਵੀ ਜਿੱਥੇ ਸਾਧੂ ਸੰਤ ਜਾਂ ਕਾਫੀ ਸਾਰਾ ਇਕੱਠ ਆ ਨਾ। ਅਕਸਰ ਆਪਾਂ ਪਹਿਲਾਂ ਸੁਣਦੇ ਹੁੰਦੇ ਸੀ ਵੀ ਜਾਂ ਗੜੇ ਬੰਨੇ ਗਏ ਜਾਂ ਪਿੰਡ ਬੰਨਿਆ ਗਿਆ ਹਨਾ ਸਾਧੂ ਸੰਤਾਂ ਦੇ ਜ਼ਰੀਏ, ਜਾਂ ਪੰਡਤ ਬੰਨ੍ਹਦੇ ਹੁੰਦੇ ਸੀਗੇ। ਅੱਜ ਉਸੇ ਤਰ੍ਹਾਂ ਪਿੰਡ gurne ਕਲਾਂ, ਮੇਰੇ ਗਵਾਂਢ ਪਿੰਡ ਹੀ ਆ ਮੇਰਾ, ਜਾਣੀ ਕਹਿ ਦਈਏ ਮਾਨਸਾ ਜ਼ਿਲ੍ਹੇ ਦਾ। ਤੇ ਅੱਜ ਇੱਥੇ ਵੀ ਸਾਧੂ ਸੰਤ ਆਏ ਨੇ, ਪਹੁੰਚੇ ਹੋਏ ਨੇ, ਕਰਨੀ ਵਾਲੇ ਨੇ। ਉਹਨਾਂ ਦੇ ਜ਼ਰੀਏ ਪਿੰਡ ਦੇ ਸਹਿਯੋਗ ਨਾਲ ਹੀ ਆਪਣੇ ਪੰਜਾਬ ਦੇ ਵਿੱਚ ਜਿਹੜੀ ਮੂੰਹ ਖੁਰ ਦੀ ਪਸ਼ੂਆਂ ਦੀ ਬਿਮਾਰੀ ਆ, ਸਾਰਾ ਪੰਜਾਬ ਹੀ ਪ੍ਰਭਾਵਿਤ ਆ ਇਸ ਬਿਮਾਰੀ ਤੋਂ ਨਾ। ਤੇ ਨਾਲ ਹੀ ਜਿਹੜੀਆਂ ਹੋਰ ਵੀ ਬਿਮਾਰੀਆਂ ਨੇ, ਉਹ ਵੀ ਪਿੰਡ ਦੇ ਪਤਵੰਤੇ ਖੜੇ ਨੇ, ਇਹਨਾਂ ਦੇ ਜ਼ਰੀਏ ਆਪਾਂ ਤੁਹਾਡੇ ਨਾਲ ਸਾਰੀ ਗੱਲਬਾਤ ਸਾਂਝੀ ਕਰਦੇ ਹਾਂ।
ਬਿਮਾਰੀ ਆ, ਉਹ ਬੰਨੀ ਜਾ ਰਹੀ ਹੈ, ਹਨਾ?
ਸਤਿ ਸ਼੍ਰੀ ਅਕਾਲ ਸਾਰੀ ਸੰਗਤ ਨੂੰ ਜੀ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਇੱਕ ਜਿਹੜਾ ਸ਼ਬਦ ਆ ਬੰਨੀ ਕਹਾਂ, ਕਈ ਵਾਰ ਮੈਨੂੰ ਇਹ ਡਾਊਟ ਲੱਗਦਾ, ਬਨੀ ਹੁੰਦੀ ਹੈ ਹਨਾ, ਵੀ ਉੱਥੇ ਕਈ ਵਾਰ ਆਪਾਂ ਮਤਲਬ ਇਸ ਗੱਲ ਤੋਂ ਥੋੜਾ ਜਿਹਾ ਦਿਮਾਗ ਤੇ ਪ੍ਰੈਸ਼ਰ ਪਾਈਏ ਨਾ, ਵੀ ਗਲਤ ਨਾ ਸ਼ਬਦ ਲੈ ਕੇ ਚੱਲੀਏ। ਹਾਂ, ਬੰਨੀ ਹੁੰਦੀ ਹੈ।
ਮੈਂ ਦੱਸਦਾ, ਬੰਨੀ ਦਾ ਮਤਲਬ ਇਹੀ ਹੈ ਜੀ ਕਿ ਕਿਸੇ ਚੀਜ਼ ਨੂੰ ਬੰਨਣਾ। ਠੀਕ ਹੈ ਜੀ, ਜਿਵੇਂ ਕੋਈ ਕੁਦਰਤੀ ਆਫਤ ਆ ਗਈ ਹੈ ਜਾਂ ਕੋਈ ਬਿਮਾਰੀ ਪੈ ਗਈ ਹੈ, ਠੀਕ ਹੈ ਜੀ।
ਹਾਂਜੀ।
ਜਾਂ ਉੱਪਰੋਂ ਕੋਈ ਜਦੋਂ ਗੜੇ ਹੋ ਗਏ ਜਾਂ ਕੋਈ ਪਸ਼ੂਆਂ ਦੀ ਬਿਮਾਰੀ ਹੋ ਗਈ, ਉਹਨੂੰ ਰੋਕਥਾਮ ਵਾਸਤੇ ਜਿਹੜਾ ਵੀ ਅਸੀਂ ਸਾਡੇ ਬਾਬਾ ਚਮੇਲੀ ਨਾਥ ਨੇ ਪਰੰਪਰਾ ਚਲਾਈ ਸੀ, ਉਹਨੂੰ ਅਸੀਂ ਬੰਨੀ ਕਹਿੰਦੇ ਹਾਂ।
ਹਾਂਜੀ।
ਜੇ ਬੰਨੀ ਦਾ ਮਤਲਬ ਇਹੀ ਹੈ, ਕੋਈ ਹੋਰ ਸ਼ਬਦ ਦਾ ਮਤਲਬ ਨਹੀਂ ਹੈ ਕਿ ਕੋਈ ਚੀਜ਼ ਨੂੰ, ਕਿਸੇ ਰੋਗ ਨੂੰ, ਹਨਾ, ਕੁਦਰਤੀ ਆਫਤ ਨੂੰ ਬੰਨਣਾ।
ਤੇ
ਯਾਨੀ ਕਿ ਉਹ ਕੀ ਹੈ, ਪਿੰਡ ਦੇ ਵਿੱਚ ਨੁਕਸਾਨ ਨਾ ਪਹੁੰਚਾ ਸਕੇ।
ਹਾਂ।
ਠੀਕ ਹੈ ਜੀ, ਇਸੇ ਦਾ ਨਾਂ ਕੀ ਹੈ? ਬੰਨੀ।
ਕਰਾਂ ਵੀ ਹੁਣ ਤੱਕ ਆਪਣੇ ਪਿੰਡ 'ਚ ਕੋਈ ਨੁਕਸਾਨ ਇਸ ਤਰ੍ਹਾਂ ਦਾ ਹੋਇਆ ਕੋਈ ਵੀ ਜਿਹਤੋਂ ਆਪਾਂ ਪ੍ਰਭਾਵਿਤ ਹੋ ਕੇ ਵੀ ਆਪਾਂ ਸਾਧੂ ਸੰਤ ਬੁਲਾਏ? ਹਾਂ।
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਇਹਦਾ ਨੁਕਸਾਨ ਸਾਡੇ ਹੁਣ ਆਹ ਪਿਛਲੇ ਕੁਝ ਦਿਨਾਂ ਦੇ ਵਿੱਚ ਕਾਫੀ ਜ਼ਿਆਦਾ ਹੋ ਗਿਆ ਸੀ। ਤੋ ਪਿੰਡ ਨੇ ਕੀ ਹੈ, ਜਿਹੜੇ ਸਿਆਣੇ ਬਜ਼ੁਰਗ ਸੀਗੇ, ਉਹਨਾਂ ਨੇ ਕਿਹਾ ਵੀ ਯਾਰ ਆਪਾਂ ਐਂ ਕਰਕੇ ਆਪਣੇ ਬਾਬੇ ਨੂੰ ਯਾਦ ਕਰੀਏ।
ਹਾਂਜੀ।
ਠੀਕ ਹੈ ਜੀ, ਤੇ ਆਪਾਂ ਐਂ ਕਰ ਕਰਾ ਕੇ ਬਾਬੇ ਦਾ ਭੰਡਾਰਾ ਕਰੀਏ, ਆਪਾਂ ਬੰਨੀ ਕਰੀਏ, ਤਾਂ ਕਿ ਆਪਣੇ ਪਿੰਡ ਦੇ ਵਿੱਚ ਸੁੱਖ ਸ਼ਾਂਤੀ ਬਣੀ ਰਹੇ।
ਜੀ, ਬਿਲਕੁਲ।
ਠੀਕ ਹੈ ਜੀ। ਇਸ ਮਤ ਨਾਲ ਅਸੀਂ ਕੀ ਹੈ, ਪੂਰੇ ਪਿੰਡ ਨੇ ਇਕੱਠੇ ਹੋ ਕੇ ਬਾਬਾ ਜੀ ਦੇ ਡੇਰੇ ਉੱਤੇ ਆ ਕੇ ਕਾਮਨਾ ਕੀਤੀ, ਪ੍ਰਾਰਥਨਾ ਕੀਤੀ ਕਿ ਪ੍ਰਮਾਤਮਾ ਇਹ ਜਿਹੜੀ ਬਿਮਾਰੀ ਸਾਡੇ ਪਿੰਡ ਦੇ ਵਿੱਚ ਆਈ ਹੈ, ਇਹ ਤੋਂ ਸਾਡੇ ਪਿੰਡ ਨੂੰ ਛੁਟਕਾਰਾ ਪਵਾ।
ਛੁਟਕਾਰਾ। ਜੀ ਜੀ, ਬਿਲਕੁਲ ਇਹ ਹੈਗੀ ਆ। ਤੇ ਇਹ 'ਚ ਸ਼ਰਤਾਂ ਕਿਹੜੀਆਂ ਕਿਹੜੀਆਂ ਰੱਖੀਆਂ ਜਾਂਦੀਆਂ ਜਿਵੇਂ ਸਾਧੂ ਸੰਤਾਂ ਵੱਲੋਂ ਜੇ ਜਦੋਂ ਬਨੀ ਕਰਦੇ ਆ?
ਦੇਖੋ ਜੀ, ਇਹਦੀਆਂ ਸ਼ਰਤਾਂ ਇਹ ਨੇ ਕਿ ਇਹ ਕੀ ਹੈ, ਸਭ ਤੋਂ ਪਹਿਲਾਂ ਜੋ ਅੱਜ ਤੋਂ ਬਹੁਤ ਚਿਰ ਪਹਿਲਾਂ ਸੀਗਾ ਤੇ ਉਦੋਂ ਸ਼ਰਤਾਂ ਬਹੁਤ ਕਠਿਨ ਸੀਗੀਆਂ, ਜੋ ਅੱਜ ਕੱਲ੍ਹ ਦੀ ਪਨੀਰੀ ਆ ਉਹਨੂੰ ਨਹੀਂ ਸਮਝ ਰਹੀ,
ਹੂੰ ਜੀ, ਮੰਨਦੇ ਨਹੀਂ ਹੁਣ ਤੇ।
ਉਹਨੂੰ ਮੰਨਦੇ ਨਹੀਂ।
ਹੂੰ
ਪਰ ਮੈਂ ਕੀ ਹੈ, ਮੈਂ ਵੀ ਛੋਟਾ ਜਿਹਾ ਸੀ ਉਸ ਟਾਈਮ ਜਦੋਂ ਅਸੀਂ ਇਹ ਚੀਜ਼ ਦੇਖੀ ਹੈ ਕਿ ਉਸ ਟਾਈਮ ਕੀ ਹੈ ਤੋਂ ਬਾਬਾ ਜੀ ਬਚਨ ਕਰਦੇ ਸੀ ਵੀ ਕਿਸੇ ਘਰ ਅੱਗ ਨਹੀਂ ਬਲੂ,
ਹਾਂਜੀ।
ਠੀਕ ਹੈ ਜੀ, ਕਿਸੇ ਘਰ ਚੁੱਲ੍ਹਾ ਨਹੀਂ ਬਲੂਗਾ, ਸਭ ਕੀ ਹੈ ਇੱਥੇ ਬਾਬੇ ਦੇ ਡੇਰੇ ਤੇ ਆਉਣਗੇ, ਇੱਥੋਂ ਆਪਣੇ ਲੰਗਰ ਪਾਣੀ ਜੋ ਵੀ ਹੈ ਛਕ ਕੇ ਘਰੇ ਜਾਣਗੇ।
ਤੇ ਪਿੰਡ ਦੇ ਵਿੱਚ
ਦੂਜਾ ਕੀ ਹੈ, ਬਨੀ ਦੇ ਵਿੱਚ ਇਹ ਸੀਗਾ ਕਿ ਬਾਹਰੋਂ ਕੋਈ ਵੀ ਰਿਸ਼ਤੇਦਾਰ ਮਨਾ ਕੀਤਾ ਜਾਂਦਾ ਵੀ ਆਈ ਨਾ ਬਈ, ਨਾ ਹੀ ਪਿੰਡ ਦੇ ਵਿੱਚੋਂ ਕੋਈ ਜਾਂਦਾ ਸੀਗਾ।
ਮਨਾ ਕੀਤਾ। ਹਾਂਜੀ, ਜਾ ਸਕਦਾ। ਹੂੰ
ਯਾਨੀ ਕਿ ਜੋ ਸਾਡੀ ਜੂਹ ਬਣਦੀ ਹੈ, ਇੱਧਰ ਚੱਕ ਭਾਈ ਕੋ ਹੋ ਗਿਆ, ਬੀਰੋਕੇ ਹੋ ਗਿਆ, ਫਾਫੜੇ ਭਾਈ ਕੋ ਹੋ ਗਿਆ, ਬੁੜਾਵਾਲ ਹੋ ਗਿਆ, ਇੱਧਰ ਬੁਢਲਾਡਾ ਸਾਈਡ ਹੋ ਗਿਆ, ਉੱਥੇ ਅਸੀਂ ਪਹਿਰੇਦਾਰ ਲਾ ਦਿੰਦੇ ਸੀ ਕਿ ਬਈ ਆਪਣੇ ਪਿੰਡ ਦੇ ਵਿੱਚ ਕੋਈ ਐਂਟਰ ਨਾ ਹੋਵੇ।
ਜੀ, ਹਾਂਜੀ ਹਾਂਜੀ। ਕੈ ਵਜੇ ਤੋਂ ਰੱਖਿਆ ਹੋਇਆ ਵੀ ਇੱਕ ਅੰਦਰ ਬਾਹਰ ਜਾਣਾ ਨਹੀਂ?
ਤੇ ਪਹਿਲਾਂ ਜ਼ਮਾਨੇ ਦੇ ਵਿੱਚ ਕਾਫੀ ਲੰਬਾ ਰੱਖਦੇ, ਇਸ ਟਾਈਮ ਕੀ ਹੈ ਅਸੀਂ 4 ਵਜੇ ਤੋਂ ਰਾਤ 12 ਵਜੇ ਤੱਕ, ਸ਼ਾਮੀ 4 ਵਜੇ।
12 ਵਜੇ ਤੱਕ।
ਹਾਂਜੀ,
ਅੱਛਾ, ਜਿਵੇਂ ਹੁਣ ਆਪਣੇ ਦੋਨੇ ਪਿੰਡਾਂ, ਸਾਡੇ ਪਿੰਡ ਵਿੱਚ ਦੀ ਮਤਲਬ ਵੱਡਾ ਰੋਡ ਲੰਘਦਾ, ਉਧਰ ਲੰਘਦਾ ਹਨਾ, ਆਪਾਂ ਕਹੇ ਨੇ ਵੀ ਪਿੰਡ ਚੋਂ ਨਾ ਤਾਂ ਕੋਈ ਆਵੇ ਨਾ ਜਾਵੇ, ਉਹਦਾ ਰੋਡ ਦਾ ਕੋਈ ਕਹੇ ਕੋਈ ਚੱਕਰ ਨਹੀਂ ਇਸ ਤਰ੍ਹਾਂ?
ਨਹੀਂ ਨਹੀਂ ਨਹੀਂ, ਉਹ ਕੋਈ ਚੱਕਰ ਨਹੀਂ, ਉਹਦਾ ਕੋਈ ਚੱਕਰ ਨਹੀਂ।
ਮਤਲਬ ਪਿੰਡ ਦਾ ਬੰਦਾ ਹੀ ਨਹੀਂ ਜਾ ਸਕਦਾ, ਨਾ ਪਿੰਡ ਦਾ ਬੰਦਾ ਮਤਲਬ ਸਾਡੇ ਪਿੰਡ ਜਾਂ ਤੁਹਾਡੇ ਪਿੰਡ ਦਾ ਸਾਡੇ ਪਿੰਡ ਦਾ ਆ ਸਕਦਾ ਇਸ ਤਰ੍ਹਾਂ ਦੇ ਹਨਾ।
ਹਾਂ ਹਾਂ ਹਾਂ, ਹਾਂਜੀ ਹਾਂਜੀ
ਹੂੰ
ਧੂਫ ਵੀ ਦਿੱਤੀ ਜਾਂਦੀ ਹੈ ਰਾਤ ਨੂੰ,
ਹਾਂਜੀ।
ਤੇ ਇਹ ਕਰਦੇ ਕਿਵੇਂ ਆ ਹੈ
ਰਾਤ ਨੂੰ ਧੂਫ ਹੋਰ ਲਈ।
ਅੱਛਾ ਜੀ, ਇਹਦੇ ਕਾਰਨ ਦਾ ਇਹੀ ਹੈ ਜੀ ਕਿ ਬਾਬਾ ਜੀ ਦੇ ਕਹਿਣ ਮੁਤਾਬਕ, ਠੀਕ ਹੈ ਜੀ, ਅਸੀਂ ਤੋਂ ਸਮੱਗਰੀ ਲੈ ਆਉਂਦੇ ਹਾਂ ਤਾਂ ਉਹ ਕੀ ਹੈ ਪਿੰਡ ਦੇ ਵਿੱਚ 9 ਵਾਰਡ ਬਣੇ, ਵਾਰਡ ਦੇ ਵਿੱਚੋਂ 2-2 4-4 ਮੁੰਡੇ ਇਕੱਠੇ ਕਰੇ।
ਕੋਈ ਜਾਣ? ਹੂੰ ਹਾਂਜੀ।
ਉਹ ਸ਼ਾਮ ਨੂੰ ਕੀ ਹੈ ਹਰ ਘਰ ਦੇ ਵਿੱਚ ਉਹ ਧੂਫ ਲੈ ਕੇ ਹਰ ਘਰ ਦੇ ਵਿੱਚ ਜਾਣਾ, ਪਸ਼ੂ ਜੇ ਪਸ਼ੂਆਂ ਦੀ ਬਿਮਾਰੀ ਹੋ ਗਈ ਯਾਨੀ ਕਿ ਪਸ਼ੂਆਂ ਦੇ ਵਿੱਚ ਜਾਣਾ ਹਨਾ, ਕੋਈ ਕੁਦਰਤੀ ਆਫਤ ਆ ਗਈ, ਹਰ ਘਰ ਦੇ ਵਿੱਚ ਕੀ ਆ ਉਹ ਧੂਫ ਦਾ ਪ੍ਰਕਾਸ਼ ਕਰਨਾ।
ਅੱਛਾ। ਹਾਂਜੀ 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 ਹਾਂਜੀ। ਹੂੰ ਬਿਲਕੁਲ।
ਉਹ ਤਕਰੀਬਨ ਅਸੀਂ ਰਾਤ ਦੇ ਸਮੇਂ ਕਰਦੇ ਸੀ।
ਅੱਛਾ।
ਉਹਦਾ ਟਾਈਮ ਬੰਨ੍ਹ ਦਿੰਦੇ ਵੀ 7 ਵਜੇ ਲਾ ਲਓ ਹਨਾ, 7 ਵਜੇ ਤੋਂ ਲਾ ਲਓ ਜਾਂ 8 ਵਜੇ ਤੋਂ ਲਾ ਲਓ, ਇਹ ਟਾਈਮ ਸੀਗਾ ਜੀ।
ਹਾਂਜੀ। ਅੱਛਾ,
ਲਗਾਤਾਰ 3 ਦਿਨ ਹੋ ਗਏ ਸਾਨੂੰ।
ਯਾਨੀ
ਲਗਾਤਾਰ 3 ਦਿਨ,
ਅੱਜ ਤੀਸਰਾ ਦਿਨ ਹੈ।
ਕਿ ਲਗਾਤਾਰ ਅਸੀਂ ਇਹ 3 ਦਿਨ ਪ੍ਰੋਗਰਾਮ ਕਰਦੇ ਹਾਂ।
3 ਦਿਨ ਉਰੀ। ਅੱਛਾ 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 ਅੱਛਾ।
ਹਾਂਜੀ,
ਹਾਂਜੀ।
ਕੀ ਗੱਲ ਹੋਰ ਹੈ ਸਰ, ਇਹ ਮਹਾਰਾਜ ਨੇ ਗੜੇ ਵੀ ਬੰਨੇ ਹੋਏ ਨੇ, ਜਿਵੇਂ ਪਿੱਛੇ ਹੁਣ ਆਪਣੇ ਕੁਦਰਤੀ ਆਫਤ ਆਈ ਸੀ ਨਾ, ਕਰੋਪੀ ਆਈ ਸੀ ਚ।
ਅੱਛਾ, ਹਾਂ, ਪਤਾ ਗੁਰਪ੍ਰੀਤ ਵੀ ਮੈਂ ਮੇਰੇ ਖਿਆਲ ਚ ਉਦੋਂ ਹੋਊ 7-8 ਸਾਲ ਦਾ, ਪੰਜਵੀਂ ਛੇਵੀਂ ਚ ਹੋਵਾਂਗੇ, ਉਦੋਂ ਸਾਡੇ ਪਿੰਡ ਬੋੜਾ ਗੜੇ ਬੰਨੇ ਗਏ ਸੀਗੇ, ਤੁਹਾਡੇ ਪਿੰਡ ਵੀ ਬੰਨੇ ਹੋਏ ਨੇ ਨਾ?
ਜੀ ਜੀ ਹਾਂਜੀ, ਹਾਂ, ਬਿਲਕੁਲ ਬਿਲਕੁਲ
ਪਰ ਉਦੋਂ ਸੁਣਦੇ ਹੁੰਦੇ ਸੀ, ਅੱਜ ਦੀ ਪਨੀਰੀ ਜਾਂ ਪੜ੍ਹੇ ਲਿਖੇ ਇਹ ਗੱਲ ਨਹੀਂ ਮੰਨਦੇ, ਪਰ ਇਹ ਗੱਲਾਂ ਮੰਨਣੀਆਂ ਪੈਣਗੀਆਂ ਆਪਾਂ ਨੂੰ ਕਿਤੇ ਕਿਤੇ ਵੀ ਹਾਂ ਗੜੇ ਜਾਂ ਕੋਈ ਇਸ ਤਰ੍ਹਾਂ ਜਿਵੇਂ ਅੱਜ ਤੁਸੀਂ ਇਹ ਕਰ ਰਹੇ ਹੋ ਵੀ ਹੈਗੀਆਂ ਨੇ ਇਹ ਗੱਲਾਂ।
ਜੀ। ਹੂੰ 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 ਹਾਂ ਸਰ,
ਦੇਖੋ ਜੀ ਹੈਗੀ ਹੈ ਚੀਜ਼,
ਹੂੰ
ਜਿਵੇਂ ਹੁਣ ਆਪਾਂ
ਇਹ ਚੀਜ਼ ਹੈਗੀ ਹੈ, ਜਿਵੇਂ ਤੁਸੀਂ ਗੜਿਆਂ ਦੀ ਕਿਹਾ ਨਾ, ਇਹ ਗੜੇ ਵੀ ਉਹਨਾਂ ਬਾਬਾ ਚਮੇਲੀ ਨਾਥ ਸੀਗੇ ਜਿਹੜੇ ਉਹਨਾਂ ਨੇ ਹੀ ਬੰਨੇ ਹੋਏ ਆ।
ਹਾਂ,
ਸਾਡੇ ਪਿੰਡ ਦੇ ਵਿੱਚ ਕੀ ਹੈ, ਗੜੇ ਚਲੋ ਪੈਂਦੇ ਆ, ਮਾੜੇ ਮੋਟੇ ਪੈ ਜਾਂਦੇ ਆ, ਕੀ ਹੈ ਨੁਕਸਾਨ ਨਹੀਂ ਹੈ, ਪੈ ਗਏ ਚਲੋ ਨਹੀਂ ਹੈ, ਪਰ ਨੁਕਸਾਨ ਨਹੀਂ ਹੈ।
ਇਹ 'ਚ ਸੱਚ ਬਾਬਾ ਜੀ ਕੋਈ ਖਰਚਾ ਪਾਣੀ ਲੈਂਦੇ ਆ?
ਨਹੀਂ, ਬਾਬਾ ਜੀ ਕੋਈ ਖਰਚਾ ਪਾਣੀ ਨਹੀਂ।
ਅੱਛਾ।
ਨਾ।
ਤੇ ਪਿੰਡ ਦਾ ਹੋਰ ਕੋਈ ਖਰਚਾ ਕਿਵੇਂ, ਮਤਲਬ ਕੋਈ ਸੰਸਥਾ ਬਣੀ ਹੋਈ ਹੈ ਤੁਹਾਡੀ ਜਾਂ ਕਿਵੇਂ?
ਅਸੀਂ ਇੱਕ ਡੇਰੇ ਦੇ ਨਾਂ ਤੇ ਸੰਸਥਾ ਬਣਾਈ ਹੋਈ ਹੈ।
ਅੱਛਾ ਜੀ।
ਹਾਂ, ਉਹ ਸੰਸਥਾ ਹੀ ਇਸ ਨੂੰ ਚਲਾਉਂਦੀ ਹੈ। ਜਿਵੇਂ ਆਪਾਂ ਮੰਨ ਲਓ ਕਹੀਏ ਵੀ ਹਾਂ, ਜਾਣੀ ਬੋਲ ਦੇਣਾ ਕਿ ਬਾਬੇ ਦੇ ਉੱਤੇ ਪ੍ਰੋਗਰਾਮ ਆ ਭਈ, ਆਪਣੀ ਦਾਨ ਦਕਸ਼ਨਾ ਦੇ ਕੇ ਜਾਓ। ਹਾਂਜੀ।
ਜਿਹਦੀ ਸਰਧਾ
ਹਾਂ, ਜਿਹਦੀ ਦੇ ਜਾਂਦਾ, ਜੋ ਵੀ ਜਿਹਦੀ ਸਰਧਾ ਦੇ ਕੇ ਜਾਂਦਾ ਜੀ।
ਲੋਕਾਂ ਦੇ ਸਹਿਯੋਗ ਨਾਲ ਹੀ ਹੈ ਜੀ। ਆਪਦੀ ਸਰਧਾ ਤਨ ਮਨ ਧਨ। ਬਾਕੀ ਕਣਕ ਦੇ ਰੂਪ ਵਿੱਚ ਵੀ ਸੀ ਚੜਾਵਾ ਚੜਦਾ। ਹੁਣ ਕਣਕ ਲਿਖੀ ਹੈ, ਗਾਂਹ ਜਦੋਂ ਕਣਕ ਆਊਗੀ।
ਬਾਕੀ ਮਿੱਤਰੋ, ਤੁਹਾਡੇ ਜਿਹੋ ਜਿਹੇ ਵੀ ਦਿਮਾਗ 'ਚ ਕੋਈ ਸਵਾਲ ਆਉਂਦੇ ਆ, ਜਰੂਰ ਕਮੈਂਟਾਂ 'ਚ ਦੱਸਿਓ ਨਾ। ਕਈ ਗੱਲਾਂ ਮਤਲਬ ਰਹਿ ਜਾਂਦੀਆਂ ਨੇ ਕਰਨ ਕਣੀਆਂ, ਹਨਾ ਜੀ। ਅੱਛਾ, ਇੱਕ ਮੈਨੂੰ ਨੋਟ ਮਿਲਿਆ ਸੀ, ਕਹਿੰਦੇ ਵੀ ਤੁਸੀਂ ਮਤਲਬ ਦੁੱਧ ਤੁਹਾਡੇ ਦੋਧੀਆਂ ਨੇ, ਪਤਾ ਪਿੰਡ ਦੇ ਦੋਧੀਆਂ ਨੇ ਜਾਂ ਡੈਰੀਆਂ ਤੇ ਇਕੱਠਾ ਨਹੀਂ ਕੀਤਾ, ਹਨਾ? ਤੇ ਇਹ ਵੀ ਹੈਗੀ ਗੱਲ?
ਹਾਂਜੀ ਹਾਂ, ਇਹ ਗੱਲ ਹੈਗੀ ਹੈ ਸਰ।
ਅੱਛਾ, ਇਹ ਹੈਗੀ, ਮੈਂ ਦੱਸ ਦਿੰਦਾ ਜੀ ਕਿ ਜਿਹੜਾ ਭੰਡਾਰੇ ਵਾਲਾ ਦਿਨ ਹੁੰਦਾ ਸਾਡਾ, ਜਾਣੀ ਕਿ ਅੱਜ ਭੰਡਾਰਾ ਹੈ, ਅੱਜ ਤੋਂ ਕੱਲ੍ਹ ਸ਼ਾਮ ਦਾ, ਤੇ ਇਹਦੇ ਵਿੱਚ ਅਸੀਂ ਸੂਚਨਾ ਦਿੰਦੇ ਹਾਂ, ਅਗਾਹ ਕਰ ਦਿੰਦੇ ਹਾਂ ਪਿੰਡਾਂ ਨੂੰ ਵੀ ਭਾਈ ਕਿਸੇ ਨੇ ਡੈਰੀ ਦੇ ਵਿੱਚ ਜਾਂ ਦੁੱਧ ਜਮਾਉਣਾ ਨਹੀਂ।
ਹਾਂਜੀ। ਅੱਛਾ, ਜਮਾਉਣਾ ਵੀ ਨਹੀਂ ਹੁੰਦਾ?
ਹਾਂ, ਜਮਾਉਣਾ ਵੀ ਨਹੀਂ।
ਅੱਛਾ।
ਹਾਂ, ਜਿੰਨਾ ਵੀ ਤੁਹਾਡਾ ਦੁੱਧ ਹੈ ਉਹ ਕੀ ਹੈ, ਆਪਣੇ ਬਾਬੇ ਚਮੇਲੀ ਨਾਥ ਦੇ ਡੇਰੇ ਉੱਤੇ ਪਹੁੰਚਦਾ ਕਰੋ। ਤੋ ਪਿੰਡ ਦੇ ਵਿੱਚ ਇੰਨੀ ਸਰਧਾ ਹੈ, ਕੋਈ ਇਹ ਚੀਜ਼ ਨੂੰ ਸੋਚਦੇ ਆ ਕਾਮਨ ਚਾਹ ਦਾ ਵੀ ਨਹੀਂ ਰੱਖਦੇ।
ਥੋੜੀ
ਸਾਰਾ ਦੁੱਧ ਜਿੰਨਾ ਮੱਝ ਦਾ ਹੋਇਆ, ਗਾਂ ਦਾ ਹੋਇਆ, ਸਾਰਾ ਇੱਥੇ।
ਕੁਛ ਕੁ ਸ਼ਰਤਾਂ ਹੁੰਦੀਆਂ ਨੇ, ਜਿਵੇਂ ਕਹਿੰਦੇ ਤੁਸੀਂ ਦੱਸ ਰਹੇ ਹੋ ਵੀ ਦੁੱਧ ਨਹੀਂ ਜਮਾਉਣਾ ਹੁੰਦਾ ਨਾ, ਪਿੰਡ ਦੇ ਬੰਦੇ ਨੇ ਬਾਹਰ ਆਉਣਾ ਜਾਣਾ ਨਹੀਂ ਹੁੰਦਾ। ਇਹ ਫਿਰ ਤੁਸੀਂ ਰਿਸ਼ਤੇਦਾਰਾਂ 'ਚ ਵੀ ਦੱਸਿਆ ਹੋਈ ਹੈ ਨਾ, ਵੀ ਰਿਸ਼ਤੇਦਾਰਾਂ ਨੂੰ ਵੀ ਮਤਲਬ ਅਲਰਟ ਕੀਤਾ ਵੀ ਨਾ ਤਾਂ ਆਇਓ ਇਸ ਦਿਨ, ਹਨਾ?
ਹਾਂ, ਉਹ ਆਪੋ ਆਪਣਾ ਹਰ ਇੱਕ ਜਾਣੀ ਕਿ ਚੀਜ਼ ਨੂੰ ਦੱਸ ਦਿੰਦੇ ਆ ਵੀ ਹਾਂ ਭਾਈ, ਆਹ ਦਿਨ ਸਾਡੇ ਘਰੇ ਆਇਓ ਨਾ, ਨਾ ਅਸੀਂ ਆਈਏ।
ਟਾਈਮ ਰੱਖਿਆ ਹੋਇਆ ਸਰ, 4 ਵਜੇ ਤੱਕ ਹੈ, ਨਾ ਕੋਈ
ਤੇ ਜੇ ਮਤਲਬ ਸਾਡੇ ਪਿੰਡ ਜਾਂ ਕਿਸੇ ਹੋਰ ਲਵੇ ਲਾਉਣੇ ਤੇ ਕਿਸੇ ਜਿਹੜੇ ਹੁਣ ਦੇਖ ਰਹੇ ਕਿਸੇ ਨੇ ਕਰਾਉਣਾ ਹੋਵੇ ਇਸ ਤਰ੍ਹਾਂ ਦਾ, ਮਤਲਬ ਬੰਨ ਬੰਨਾਈ ਦਾ ਕੋਈ, ਹਨਾ, ਪਰਹੇਜ਼ ਕਰਾਉਣਾ ਹੋਵੇ, ਤੇ ਉਹ ਫਿਰ ਜ਼ਰੂਰ ਬਾਬਾ ਜੀ ਨਾਲ ਕਨੈਕਟ ਕਰਨ।
ਹਾਂਜੀ, ਉਹ ਸਾਡੇ ਬਾਬਾ ਜੀ ਹੈਗੇ, ਉਹਨਾਂ ਨਾਲ ਕੰਟੈਕਟ ਕਰਕੇ।
ਬਾਬਾ ਤਾਰਾ, ਇਹ ਬਾਬਾ ਤਾਰਾ ਜੀ ਬੁਢਲਾਡੇ ਵਾਲੇ ਨੇ ਨਾ, ਬੁਢਲਾਡੇ ਉੱਥੇ ਬੈਠੇ ਆ।
ਹਾਂਜੀ, ਹਾਂਜੀ।
ਬਾਬਾ ਜੀ
ਲਓ ਜੀ, ਸਕਰੀਨ ਤੇ ਬਾਬਾ ਜੀ ਦਾ ਨੰਬਰ ਆ, ਤੁਸੀਂ ਬਾਕੀ ਗੱਲਬਾਤ ਵੀ ਕਰ ਲਿਓ।
ਬਾਬਾ ਜੀ 7 ਮਹੀਨੇ ਹੋ ਗਏ ਬਾਬਾ ਜੀ ਨੂੰ ਖੜੇ ਨੇ ਜੀ ਇਹ।
ਹਾਂ।
ਰਾਤ ਨੂੰ ਵੀ ਖੜ ਕੇ ਸੌਂ ਕਰਦੇ ਨੇ ਕਿ ਆਰਾਮ ਕਰਦੇ ਨੇ।
ਆਹ ਤੁਸੀਂ ਜਿਹੜੀ ਸਾਈਡ ਤੇ ਮਾਤਾ ਜੀ ਦੇਖ ਰਹੇ ਹੋਗੇ, ਇਹ ਤਕਰੀਬਨ 6-6 ਮਹੀਨੇ ਮਤਲਬ ਖੜੇ ਹੀ ਰਹਿੰਦੇ ਨੇਗੇ।
ਜਾਣੀ ਕਿ ਇਹਨਾਂ ਨੇ ਰੱਖਿਆ ਹੋਇਆ ਕਿ ਇਹਨਾਂ ਨੇ 11 ਮਹੀਨੇ ਖੜ ਕੇ ਹੀ ਤਪੱਸਿਆ ਕਰਨੀ ਹੈ।
ਹਾਂ
ਠੀਕ ਹੈ ਜੀ, 11 ਮਹੀਨੇ ਦੀ ਭਗਤੀ ਹੈ, ਉਸ ਤੋਂ ਬਾਅਦ ਇਹ ਕਿੰਨੀ ਹੋਰ ਕਰਦੇ ਆ, ਫਿਰ ਨਹੀਂ। ਜਦੋਂ 11 ਮਹੀਨੇ ਹੋ ਗਏ, ਉਸ ਟਾਈਮ ਕੀ ਆ, ਉਦੋਂ ਵੀ ਇਹ ਕੀ ਆਪਣਾ ਪ੍ਰੋਗਰਾਮ ਕਰਨਗੇ, ਉਹਦੇ 'ਚ ਭੰਡਾਰਾ ਕਰਨਗੇ। ਪਿੰਡ ਸਾਡਾ ਸਹਿਯੋਗ ਪੂਰਾ ਨਾਲ ਦਊਗਾ।
ਇੱਕ ਬਾਈ ਜੀ, ਆਪਾਂ ਕਰੋਪੀ ਦੀ ਗੱਲ ਕੀਤੀ ਸੀ, ਹੁਣ ਪਿੱਛੇ ਜਿਵੇਂ ਕਣਕਾਂ ਕਾਫੀ ਡਿੱਗ ਪਈਆਂ, ਆਪਾਂ ਦੇਖਿਆ ਬਠਿੰਡੇ ਏਰੀਏ 'ਚ ਜਾਂ ਮਾਝੇ 'ਚ, ਸਾਡੇ ਪਰਮਾਤਮਾ ਦੀ ਕਿਰਪਾ ਨਾਲ ਖੈਰ ਸੁੱਖ ਹੈ। ਪਿਛਲੀ ਵਾਰ ਜੀਰੀ ਵੀ ਮੰਨ ਕੇ ਚਲੋ ਵੀ 10-10 ਕਿੱਲਿਆਂ 'ਚੋਂ 90-90 ਮਣੀ ਹੋਈ ਹੈ ਕਈ ਪਿੰਡਾਂ 'ਚ, ਸਾਡੇ ਉਦੋਂ ਵੀ ਖੈਰ ਸੁੱਖ ਸੀ। ਤਾਂ ਇਹ ਬਾਬਾ ਚਮੇਲੀ ਨਾਥ ਜੀ ਨੇ ਪੁਰਾਣੇ ਟਾਈਮ ਤੋਂ ਹੀ ਇਹ ਕੀ ਹੈ, ਗੜੇ ਬੰਨੇ ਹੋਏ ਨੇ। ਇੱਥੇ ਸਾਡੇ ਜੋਹੜੀ ਸਾਹਿਬ ਵੀ ਨੇ, ਅੱਠਮਪੁਰੀ ਬਾਬੇ ਦੀ ਜੋਹੜੀ ਹੈ। ਉਹ ਸਾਡੇ ਪਿੰਡ ਦੀ ਇੱਕ ਮੈਂਟੈਲਿਟੀ ਸੀ ਵੀ ਜਿਸ ਦਿਨ ਅਸੀਂ ਜੋਹੜੀ ਪੱਟਦੇ ਸੀ ਤਾਂ ਉਸ ਦਿਨ ਸ਼ਾਮ ਨੂੰ ਹੀ ਮੀਂਹ ਆ ਜਾਂਦਾ ਸੀਗਾ।
ਹਾਂ ਹਾਂ।
ਉਹ ਵੀ ਜੇ ਕਿਸੇ ਦੇ ਕੋਈ ਫੋੜਾ ਫੁੰਸੀ ਹੈ ਤਾਂ ਉਸ ਪਾਣੀ ਨਾਲ ਜੋ ਬੰਦਾ ਇਸ਼ਨਾਨ ਕਰ ਲੈਂਦਾ ਸੀ ਤਾਂ ਮਹਾਰਾਜ ਦੀ ਕਿਰਪਾ ਨਾਲ ਜਿਹੜੀ ਫੋੜਾ ਫੁੰਸੀ ਹੈ ਉਹ ਠੀਕ ਹੋ ਜਾਂਦੀ ਸੀ। ਤਾਂ ਜਿਹੜਾ ਇਹ ਹੁਣ ਆਪਾਂ ਪ੍ਰੋਗਰਾਮ ਸਾਰਾ ਸੈਟਅਪ ਦੇਖ ਰਹੇ ਹਾਂ, ਇਹ ਪੂਰੇ ਪਿੰਡ ਦੇ ਸਹਿਯੋਗ ਨਾਲ ਹੋ ਰਿਹਾ ਜੀ। ਹਾਂਜੀ ਹਾਂ, ਲਗਾਤਾਰ 3 ਦਿਨ ਤੋਂ ਚੱਲ ਰਿਹਾ, ਜਿਵੇਂ ਸਰ ਨੇ ਦੱਸਿਆ ਹੈਗਾ ਨਾ, ਅਸੀਂ ਸ਼ਾਮ ਨੂੰ ਧੂਫ ਦਿੰਦੇ ਹਾਂ 2 ਘੰਟੇ ਸਾਰੇ ਵਾਰਡਾਂ ਦੇ ਵਿੱਚ। ਉਹ ਮੈਂ ਤੈਨੂੰ ਅਸੀਂ ਦੁੱਧ ਦੀ ਦੱਸਿਆ ਵੀ ਸਾਰਾ ਦੁੱਧ ਇੱਥੇ ਆਉਂਦਾ, ਸਾਰੇ ਅਸੀਂ ਇਹਨਾਂ ਸ਼ਰਤਾਂ ਨੂੰ ਫੋਲੋ ਵੀ ਕਰਦੇ ਹਾਂ।
ਠੀਕ ਹੈ ਗੱਲ।
ਹਾਂ।
ਲਓ ਵੀ ਮਿੱਤਰੋ, ਬਹੁਤ ਬਹੁਤ ਮਿਹਰਬਾਨੀ ਸਾਰੀ ਸੰਗਤ ਦੀ ਜੀ, ਵੀਡੀਓ ਦੇਖਣ ਲਈ ਬਹੁਤ ਧੰਨਵਾਦ ਜੀ ਤੁਹਾਡਾ।